ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬਰੋਸਾਈ ਹੋਈ ਧਰਤੀ ਸ੍ਰੀ ਆਨੰਦਪੁਰ ਸਾਹਿਬ ਵਿਖੇ ਜਿੱਥੇ 사ਦਗੁਰਾਂ ਨੇ ਇਸ ਸ਼ਹਿਰ ਨੂੰ ਜ਼ਮੀਨ ਮੁੱਲ ਖਰੀਦ ਕੇ ਵਸਾਉਣਾ ਕੀਤਾ ਉਥੇ ਹੀ ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਤਗੁਰਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਇਸ ਪਾਵਨ ਪਵਿੱਤਰ ਸਥਾਨ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਪੰਜ ਪਿਆਰੇ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਪਿਆਰੇ ਭਾਈ ਹਿੰਮਤ ਸਿੰਘ ਪਿਆਰੇ ਭਾਈ ਮੋਹਕਮ ਸਿੰਘ ਪਿਆਰੇ ਭਾਈ ਸਾਹਿਬ ਸਿੰਘ ਅਤੇ ਇਹਨਾਂ ਨੂੰ ਖੰਡੇ ਵਟ ਦਾ ਅਮਰ ਸ਼ਰ ਗਾਇਆ ਅਤੇ ਸਤਿਗੁਰਾਂ ਨੇ ਪੰਜਾਂ ਪਿਆਰੇ ਆਪਸੋਂ ਵੀ ਆਪ ਅਮਰ ਛਕਿਆ ਵਹਿ ਪ੍ਰਗਟਿਓ ਮਰਦ ਅਗੰਬੜਾ ਵਰੇ ਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਬਣੇ ਸੰਤ ਜੀ ਜਿੱਥੇ ਇਸ ਪਾਵਨ ਪੀਤਰ ਧਰਤੀ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਉਥੇ ਅੱਜ ਬੇਸ਼ੁਮਾਰ ਸੰਗਤਾਂ ਇਸ ਪਾਵਨ ਪੀਤਰ ਸਥਾਨਾਂ ਦੇ ਦਰਸ਼ਨ ਕਰਕੇ ਨਕਮਸਤਕ ਹੋ ਕੇ ਸਤਿਗੁਰੂ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਧਕ ਸ੍ਰੀ ਕੇਸਗਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਮਹਾਨ ਗੁਰਮਤ ਸਮਾਗਮ ਹੋ ਰਿਹਾ ਹੈ ਦੀਨਾਂ ਵਿੱਚ ਸੱਚ ਕਰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜੂਰੀ ਰਾਗੀ ਜਿੱਥੇ ਪੰਥ ਦੇ ਪ੍ਰਸਿੱਧ ਢਾਗਡੀ ਜਿੱਥੇ ਕਵੀਸ਼ਰ ਜਿੱਥੇ ਕਵੀ ਜਨ ਅਤੇ ਪੰਥ ਦੇ ਪ੍ਰਸਿੱਧ ਵਿਦਵਾਨ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨਗੇ ਔਰ ਤਿੰਨ ਦਿਨਾਂ ਇਹ ਸਮਾਗਮ ਹੈ ਜੋ 13 ਤਰੀਕ ਜੋ ਖਾਲਸਾ ਸਾਜਨਾ ਦਿਵਸ ਹੈ ਉਥੇ ਆਰੰਭ ਸ੍ਰੀ ਅਖੰਡ ਪਾਤਸ਼ਾਹਬ ਦੇ ਤਕਰੀਬਨ 9 ਵਜੇ ਭੋਗ ਪਾਏ ਜਾਣਗੇ ਉਪਰੰਤ ਗੁਰਮਤ ਸਮਾਗਮ ਹੋਣਗੇ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਜਿ세 ਜਾਂ ਤੱਕ ਸ੍ਰੀ ਕੇਸਵਰ ਸਾਹਿਬ ਉਹ ਸੰਦੇਸ਼ ਸੰਗਤਾਂ ਨੂੰ ਸਰਵਣ ਕਰਉਣਗੇ ਔਰ ਉਥੇ ਹੀ ਇਸ ਪਾਵਨ ਪੀਤਰ ਸਥਾਨ ਤੇ ਪੰਜ ਪਿਆਰੇ ਸਹਿਬਾਨ ਅਤੇ ਧੰਨ ਮਾਤਾ ਸਾਹਿਬ ਕੋਰ ਦੀ ਯਾਦ ਵਿੱਚ ਨਵੇਂ ਬੁੰਗਿਆਂ ਨੂੰ ਜੋ ਪ੍ਰਵਾਨਗੀ ਦਿੱਤੀ ਜਾਵੇਗੀ ਉਹਨਾਂ ਦੀ ਅਰੰਭਤਾ ਹੋਵੇਗੀ ਔਰ ਉਥੇ ਹੀ ਗੱਤਕਾ ਪਾਰਟੀ ਦੇ ਜੋਰ ਵੀ ਸੰਗਤਾਂ ਨੂੰ ਦਿਖਾਏ ਜਾਣਗੇ ਉਸੇ ਹੀ ਲੜੀ ਦੇ ਤਹਿਤ ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂਕੀਆਂ ਸੰਗਤਾਂ ਜਿੱਥੇ ਬਹੁਤ ਜ਼ਿਆਦਾ ਲੰਗਰਾਂ ਦਾ ਪ੍ਰਬੰਧਕਾਰੀ ਨੇ ਉੱਥੇ ਗੁਰਦੁਆਰਾ ਸਰੋਵਰ ਨਹੀਂ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਵੀ 택ਸਰੀ ਕੇਸਵਰਸ ਵੱਲੋਂ ਵੀ ਸੰਗਤਾਂ ਦੇ ਰਹਿائش ਵਾਸਤੇ ਔਰ ਲੰਗਰਾਂ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ ਮਾਲਪੁਰ ਦੀ ਸੰਗਤ ਹਰ ਸਾਲ ਹੀ ਪਾਵਨ ਪਵਿੱਤਰ ਸਥਾਨ ਤੇ ਡੈਕੋਰੇਸ਼ਨ ਦੀ ਸੇਵਾ ਲੈਂਦੀ ਹੈ ਇਸ ਵਾਰ ਵੀ ਬੜੀ ਸੁੰਦਰਤਾ ਦੇ ਨਾਲ ਉਹਨਾਂ ਨੇ ਚੜ੍ਹਦੀ ਕਲਾ ਦੇ ਨਾਲ ਡੈਕੋਰੇਸ਼ਨ ਦੀ ਸੇਵਾ ਕੀਤੀ ਐ ਸੋਹਣਾ ਤਖਤ ਨੂੰ ਸਜਾਇਆ ਸੰਤ ਜੀ ਉਥੇ ਹੀ ਵਿਸ਼ੇਸ਼ ਆਪ ਜੀ ਨੂੰ ਬੇਨਤੀ ਹੈ ਕਿ ਪੀਵੋ ਕੌਲ ਖੰਡੇ ਧਾਰ ਹੋਏ ਜਨਮ ਸੁਹੇਲਾ ਇਸ ਪਾਵਨ ਪੀਤਰ ਸਥਾਨਾ ਤੇ ਪਹੁੰਚ ਕੇ ਖੰਡੇ ਬਾਟੇ ਦਾ ਅਮਰਸ਼ਾਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ 13 ਤਰੀਕ ਖਾਲਸਾ ਸਾਜਨਾ ਦਿਵਸ ਤੇ ਅੰਮ੍ਰਿਤ ਵੇਲੇ 4 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਲਗਾਤਾਰ ਅਮਰ ਸੰਚਾਰ ਹੋਵੇਗਾ ਸਾਰੀ ਸੰਗਤਾਂ ਨੂੰ ਬੇਨਤੀ ਹੈ ਆਓ ਭਾਈ ਗੁਰੂ ਵਾਲੇ ਵਾਲਕੇ ਆਪਣਾ ਜੀਵਨ ਬਤੀਤ ਕਰੀਏ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਅਮਰਜੀਤ ਸਿੰਘ ਜੀ ਚਾਵਲਾ ਮੈਂਬਰ ਸ਼ੋਹਣੀ ਕਮੇਟੀ ਸਾਡੇ ਮੈਨੇਜਰ ਭਾਈ ਹਰਦੇਵ ਸਿੰਘ ਭਾਈ ਮਲਕੀਸ਼ ਸਿੰਘ ਜੀ ਦਾਸ ਵੱਲੋਂ ਅਤੇ ਪੰਜ ਪਿਆਰੇ ਸਹਿਬਾਨਾਂ ਵੱਲੋਂ ਆਪ ਸਭ ਸੰਗਤਾਂ ਨੂੰ ਖਾਲਸਾ ਸਾਜਨਾ ਦੇ ਸੋ ਸਾਖੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ